ਸਾਰ ਸੁਖਬੀਰ ਸਿੰਘ ਜੀ, ਪਹਿਲਾਂ ਤੇ ਤੁਸੀਂ ਸੁ- ਸੁਣੋ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਏ ਦਾ ਸ਼ਰਾਬ ਦਾ ਕਾਰੋਬਾਰ ਉੱਨੀ ਸੌ ਸੰਤਾਲੀ ਦਾ ਚੱਲਣ ਡਿਆ ਵਾ। ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ, ਜਿਹੜੇ ਪੰਥ ਦੀ ਅਗਵਾਈ ਕਰਦੇ ਆ, ਇਹ ਕੰਮ ਪੰਥਕ ਪਰਿਵਾਰਾਂ ਨੂੰ, ਪੰਥਕ ਸਰਕਾਰਾਂ ਨੂੰ ਸੋਭਦੇ ਆ? ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ। ਦੂਜੀ ਗੱਲ, ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ, ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ, ਕੀ ਸੁਮੇਧ ਸਿੰਘ ਸੈਣੀ ਤੇ ਅਜ਼ਹਾਰ ਆਲਮ ਵਰਗਿਆਂ ਨੂੰ, ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਡੀਜੀਪੀ ਲਾਉਣਾ, ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ, ਕੀ ਇਹ ਪੰਥਕ ਏਜੰਡਾ ਸੀਗਾ? ਇਹ ਕੀ ਇਹ ਸਿੱਖ ਕੌਮ ਦੀ ਰਾਖੀ ਆ? ਕੀ ਇਹ ਪੰਥ ਦੀ ਰਾਖੀ ਆ? ਕੀ ਪੰਥਕ ਸਰਕਾਰ ਵਿੱਚ ਬੇਅਦਬੀਆਂ ਹੋਣਾ, ਉਸ ਤੋਂ ਬਾਅਦ ਉਹਨਾਂ ਦੀ ਵੋਟਾਂ 'ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ, ਇਹ ਪੰਥ ਨਾਲ ਧੋਖਾ ਤੇ ਪੰਥ ਨਾਲ ਜਿਹੜੀ ਇਹ ਗੱਦਾਰੀ ਨਹੀਂ ਸੀ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ ਤੇ ਤੁਸੀਂ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜ਼ੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ, ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ। ਕੀ ਇਹ ਕੌਮ ਦੇ ਨਾਲ ਗੱਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ?